ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਗੁਰੂ ਕੇ ਭਾਣੇ ਵਿੱਚ ਚੱਲਣਾ ਤੇ ਹੁਕਮ ਮੰਨਣਾ ਇੱਕੋ ਭਾਵ ਹੈ। ਭਾਣਾ, ਹੁਕਮ ਤੇ ਨਾਮ ਇੱਕੋ ਭਾਵ ਅਰਥ ਰੱਖਦੇ ਹਨ। ਗੁਰੂ ਕਾ ਭਾਣਾ ਸੋ ਹੈ ਜੋ ਗੁਰੂ ਨੂੰ ਭਾਵੇ। ਗੁਰੂ ਕਾ ਭਾਣਾ ਸੋ ਹੈ ਜੋ ਗੁਰੂ ਨੂੰ ਭਾਵੇ। ਜੋ ਕੁਛ ਗੁਰੂ ਨੂੰ ਭਾਉਂਦਾ ਹੈ, ਉਹ ਗੁਰੂ ਹੁਕਮ ਕਰਦਾ ਹੈ ਕਿ ਕਮਾਓ। ਕਮਾਉਣ ਯੋਗ ਕਾਰ ਜੋ ਗੁਰੂ ਨੂੰ ਭਾਉਂਦੀ ਹੈ, ਨਾਮ ਸਿਫਤ ਸਾਲਾਹ ਹੈ। ਤਾਂ ਤੇ ਨਾਮ ਦਾ ਜਪਣਾ, ਅਰਥਾਤ ਨਾਮ ਜਪਣ ਰੂਪੀ ਕਾਰ ਕਮਾਈ ਦਾ ਕਰਨਾ, ਭਾਵ ਨਾਮ ਦਾ ਕਮਾਵਣਾ ਹੀ ਗੁਰੂ ਕੇ ਭਾਣੇ ਵਿੱਚ ਆਵਣਾ, ਗੁਰੂ ਕੇ ਭਾਣੇ ਅੰਦਰ ਚੱਲਣਾ ਹੈ। ਭਾਵ ਨਾਮ ਦਾ ਕਮਾਵਣਾ ਹੀ ਗੁਰੂ ਕੇ ਭਾਣੇ ਵਿੱਚ ਆਵਣਾ, ਗੁਰੂ ਕੇ ਭਾਣੇ ਅੰਦਰ ਚੱਲਣਾ ਹੈ। ਗੱਲ ਕੀ, ਗੁਰੂ ਕੇ ਭਾਣੇ ਅਤੇ ਹੁਕਮ ਦਾ Gurmat ਅੰਦਰ ਇੱਕੋ ਹੀ ਭਾਵ ਅਰਥ ਹੈ। ਭਾਣਾ, ਹੁਕਮ, ਨਾਮ ਤਿੰਨੇ ਹੀ Gurmat ਅੰਦਰ ਭਾਵ gurbani ਅੰਦਰ ਸਮਵਰਤੀ ਵਿਵਸਥਾ ਵਾਲੇ ਸਮਭਾਵੀ ਪਦ ਹਨ। ਇਸ ਦੀ ਪ੍ਰੋੜਤਾ ਲਈ ਅਨੇਕਾਂ ਗੁਰ ਪ੍ਰਮਾਣ ਮਿਲ ਸਕਦੇ ਹਨ, ਪਰੰਤੂ ਵੰਨਗੀ ਮਾਤਰ ਕੁਝ ਪ੍ਰਮਾਣ ਹੇਠਾਂ ਦਿੱਤੇ ਜਾਂਦੇ ਹਨ ਅਤੇ ਇਹਨਾਂ ਪ੍ਰਮਾਣਾਂ ਦੀ ਸੰਖੇਪ ਵਿਆਖਿਆ ਵੀ ਸਾਥ ਲਿਖੀ ਜਾਂਦੀ ਹੈ। ਯਥਾ: ਸੇ ਜਨ ਸੱਚੇ ਨਿਰਮਲੇ ਜਿਨ ਸਤਿਗੁਰ ਨਾਲ ਪਿਆਰ, ਸਤਿਗੁਰ ਕਾ ਭਾਣਾ ਕਮਾਵਦੇ ਬਿਖ ਹਉਮੈ ਤਜ ਵਿਕਾਰ, ਮਿਲ ਸੰਗਤ ਸਾਧੂ ਉਬਰੇ ਗੁਰ ਕਾ ਸ਼ਬਦ ਕਮਾਏ। ਸ੍ਰੀ ਰਾਗ ਮਹੱਲਾ ਤੀਜਾ। ਇੱਥੇ ਸਾਫ਼ ਸਪਸ਼ਟ ਹੈ ਕਿ ਸਤਿਗੁਰ ਕਾ ਭਾਣਾ ਕਮਾਵਣਾ, ਨਾਮ ਜਪਣਾ, ਸਿਫਤ ਸਲਾਹ ਕਰਨਾ ਅਥਵਾ ਗੁਰ ਕਾ ਸ਼ਬਦ ਕਮਾਵਣਾ ਹੈ। ਇਹੋ ਸਤਿਗੁਰ ਦਾ ਹੁਕਮ ਹੈ, ਅਰਥਾਤ ਹੁਕਮ ਅਤੇ ਭਾਣਾ ਇੱਕੋ ਗੁਰ ਸ਼ਬਦ ਨਾਮ ਦਾ ਕਮਾਵਣਾ ਹੈ। ਹੁਕਮ ਅਤੇ ਭਾਣਾ ਇੱਕੋ ਗੁਰ ਸ਼ਬਦ ਨਾਮ ਦਾ ਕਮਾਵਣਾ ਹੈ। ਐਸੇ ਸ਼ਬਦ ਕਮਾਈ ਵਾਲੇ ਸਿਫਤ ਸਾਲਾਹੀ ਹੁਕਮ ਰਜ਼ਾ ਦਾ ਭਾਣਾ ਕਮਾਵਣ ਹਾਰੇ ਪ੍ਰੇਮੀ ਜਨਾਂ ਦਾ ਹੀ ਸਤਿਗੁਰ ਨਾਲ ਸੱਚਾ ਪ੍ਰੇਮ ਪਿਆਰ ਹੈ ਅਤੇ ਸੋਈ ਸਤਿਗੁਰ ਦੇ ਸੱਚੇ ਸਿੱਖ ਹੈਨ। ਤਿਨਾਂ ਸਿੱਖਾਂ ਦਾ ਨਾਉ ਹੀ ਸਾਰ ਅਤੇ ਸਚਿਆਰ ਵਿਵੇਕੀ ਸਿੱਖ ਹੈ।
ਮਨ ਰੇ ਗੁਰ ਕੀ ਕਾਰ ਕਮਾਏ, ਗੁਰ ਕੈ ਭਾਣੈ ਜੇ ਚੱਲਹਿ ਤਾਂ ਅਨਦਿਨ ਰਾਚਹਿ ਹਰ ਨਾਏ। ਰਹਾਉ। ਸ੍ਰੀ ਰਾਗ ਮਹੱਲਾ ਤੀਜਾ। ਇੱਥੇ ਵੀ ਸਾਫ਼ ਸਪਸ਼ਟ ਤੌਰ ਪਰ ਗੁਰ ਕੀ ਕਾਰ ਕਮਾਵਣ, ਗੁਰ ਕੈ ਭਾਣੈ ਚੱਲਣ ਅਤੇ ਅਹਨਿਸ ਨਾਮ ਵਿਖੇ ਰਚੇ ਰਹਿਣ ਦੀ ਇੱਕੋ ਭਾਵ ਅਰਥੀ ਵਿਵਸਥਾ ਵਰਣਨ ਕੀਤੀ ਗਈ ਹੈ। ਗੁਰ ਕੀ ਕਾਰ ਤੋਂ ਭਾਵ ਗੁਰੂ ਫੁਰਮਾਈ ਗੁਰ ਭਗਤੀ ਰੂਪੀ ਕਾਰ ਹੈ ਅਤੇ ਗੁਰ ਕੀ ਕਾਰ ਕਮਾਏ ਤੋਂ ਭਾਵ ਗੁਰਮਤਿ ਭਗਤ ਕਮਾਈ ਅਰਥਾਤ ਗੁਰ ਦਰਸਾਈ ਭਗਤੀ ਦਾ ਕਮਾਉਣਾ ਹੈ ਅਤੇ ਗੁਰ ਕੈ ਭਾਣੈ ਚੱਲਣ ਦੀ ਪੱਕੀ ਪਛਾਣ, ਗੁਰ ਕੈ ਭਾਣੈ ਚੱਲਣ ਦੀ ਪੱਕੀ ਪਛਾਣ ਦਿਨ ਰਾਤ ਨਾਮ ਅਭਿਆਸ ਅੰਦਰ ਰਚੇ ਰਹਿਣਾ ਹੈ। ਗੁਰ ਕੈ ਭਾਣੈ ਚੱਲਣ ਦੀ ਪੱਕੀ ਪਛਾਣ ਦਿਨ ਰਾਤ ਨਾਮ ਅਭਿਆਸ ਅੰਦਰ, ਦਿਨ ਰਾਤ ਨਾਮ ਅਭਿਆਸ ਅੰਦਰ ਰਚੇ ਰਹਿਣਾ ਹੈ। ਇਹੋ ਗੁਰੂ ਕਾ ਸਾਰ ਹੁਕਮ, ਹੁਕਮਨ ਸਿਰ ਹੁਕਮ ਹੈ, ਜੋ ਸਭ ਤੋਂ ਵੱਧ ਕੇ ਗੁਰੂ ਨੂੰ ਭਾਉਂਦਾ ਹੈ। ਗੁਰੂ ਚਾਹੁੰਦਾ ਹੈ ਕਿ ਗੁਰੂ ਕੇ ਸਿੱਖ ਸਦਾ ਇਸ ਹੁਕਮ ਨੂੰ ਕਮਾਉਣ ਅਤੇ ਕਮਾਉਂਦੇ ਹੋਏ ਸਵਾਸ ਸਵਾਸ ਨਾਮ ਨੂੰ ਧਿਆਉਣ। ਨਾਮ ਧਿਆਵਣ ਦੀ ਸੱਚੀ ਕਾਰ ਵਿਖੇ ਰਚੇ ਰਹਿਣਾ ਹੀ ਗੁਰੂ ਕਾ ਸਭ ਤੋਂ ਵੱਧ ਕੇ ਹੁਕਮ ਮੰਨਣਾ ਹੈ ਅਤੇ ਗੁਰੂ ਕੇ ਭਾਣੇ ਵਿੱਚ ਚੱਲਣਾ ਹੈ। ਪ੍ਰਭ ਮਿਲਣਾ ਕੀ ਇਹ ਨਿਸਾਣੀ, ਮਨ ਇੱਕੋ ਸੱਚਾ ਹੁਕਮ ਪਛਾਣੀ, ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਆਨੰਦ ਖਸਮ ਕੈ ਭਾਣੈ ਜੀਉ। ਮਾਝ ਮਹੱਲਾ ਪੰਜਵਾਂ। ਭਾਵ ਪ੍ਰਭੂ ਪ੍ਰਮਾਤਮਾ ਨੂੰ ਮਿਲਣ ਦੀ ਅਸਲ ਨਿਸ਼ਾਨੀ ਇਹ ਹੈ ਕਿ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ ਦੇ ਗੁਰਵਾਕ ਅਨੁਸਾਰ ਇੱਕੋ ਕੇਵਲ ਗੁਰਮਤਿ ਨਾਮ ਨੂੰ ਹੀ ਗੁਰੂ ਕਾ ਸੱਚਾ ਅਤੇ ਸਰਬ ਸ੍ਰੇਸ਼ਟ ਕਮਾਵਣ ਯੋਗ ਹੁਕਮ ਮੰਨ ਕਰਕੇ ਅਰਥਾਤ ਸੱਚੇ ਹਿਰਦਿਓਂ ਸਮਝਿਆ ਪਛਾਣਿਆ ਜਾਵੇ। ਸੱਚੇ ਹੁਕਮ ਦੀ ਸੱਚੀ ਸਮਝ ਪਛਾਣ ਦਾ ਸਬੂਤ ਉਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਹੈ ਕਿ ਨਾਮ ਦੀ ਕਮਾਈ ਕੀਤੀ ਜਾਵੇ। ਸੱਚੇ ਹੁਕਮ ਦੀ ਸੱਚੀ ਸਮਝ ਪਛਾਣ ਦਾ ਸਬੂਤ ਉਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਹੈ ਕਿ ਨਾਮ ਦੀ ਕਮਾਈ ਕੀਤੀ ਜਾਵੇ।
ਅਤੇ ਇਸ ਕਮਾਈ ਵਿਖੇ ਤਤਪਰ ਹੋਇਆ ਜਾਵੇ। ਨਾਮ ਦੀ ਕਮਾਈ ਅੰਦਰ ਤਤਪਰ ਹੋਣਾ ਖਸਮ ਦੇ ਭਾਣੇ ਅੰਦਰ ਮਸਤ ਰਹਿਣਾ ਹੈ। ਨਾਮ ਦੀ ਕਮਾਈ ਅੰਦਰ ਤਤਪਰ ਹੋਣਾ ਖਸਮ ਦੇ ਭਾਣੇ ਅੰਦਰ ਮਸਤ ਰਹਿਣਾ ਹੈ। ਨਾਮ ਵਿਖੇ ਤ੍ਰਿਪਤਾਸੇ ਸਹਿਜ ਸੰਤੋਖੇ ਰਹਿਣਾ ਖਸਮ ਕੇ ਭਾਣੇ ਅੰਦਰ ਆਨੰਦ ਕੇਲ ਕਰਨਾ ਹੈ। ਤਾਂ ਤੇ ਨਾਮ, ਭਾਣੇ ਅਤੇ ਹੁਕਮ ਦੀ ਵਿਵਸਥਾ ਸੰਭਾਵਨਾ ਇੱਕੋ ਹੀ ਹੈ। ਏਕੋ ਨਾਮ ਹੁਕਮ ਹੈ ਰੂਪੀ ਸਤਿਗੁਰ ਬਚਨ ਨੂੰ ਕਮਾਵਣਾ ਅਤੇ ਮਨ ਇੱਕੋ ਸੱਚਾ ਹੁਕਮ ਪਛਾਣੀ ਦਾ ਭਾਵ ਇੱਕ ਮਿੱਕ ਹੈ। ਸੱਚੇ ਹੁਕਮ ਦੀ ਕਮਾਈ ਵਿਖੇ ਤਤਪਰ ਹੋਇਆ ਜਾਵੇ, ਕਿਉਂਕਿ ਨਾਮ ਦਾ ਕਮਾਵਣਾ ਹੀ ਸੱਚਾ ਹੁਕਮ ਹੈ, ਸਤਿਗੁਰ ਬਚਨ ਰੂਪੀ ਹੁਕਮ ਹੈ। ਅਤੇ ਇਹੋ ਸੱਚਾ ਵਿਚਾਰ ਵਿਵੇਕ ਹੈ ਕਿ ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ। ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ ਦੇ ਭਾਵ ਅਨੁਸਾਰ ਸਤਿਗੁਰ ਦੇ ਭਾਣੇ ਅੰਦਰ ਆਇਆ ਜਾਵੇ ਅਤੇ ਇਸ ਭਾਣੇ ਦੇ ਆਨੰਦ ਕੇਲੀ ਆਤਮ ਰਸਾਂ ਵਿੱਚ ਮਸਤੁਲ ਮਸਤ ਰਿਹਾ ਜਾਵੇ। ਧੰਨ ਧੰਨ ਸੋ ਗੁਰਸਿੱਖ ਕਹੀਐ ਜੋ ਸਤਿਗੁਰ ਚਰਣੀ ਜਾਏ ਪਿਆ। ਧੰਨ ਧੰਨ ਸੋ ਗੁਰਸਿੱਖ ਕਹੀਐ ਜਿਨ ਹਰ ਨਾਮਾ ਮੁਖ RAM ਕਹਿਆ। ਧੰਨ ਧੰਨ ਸੋ ਗੁਰਸਿੱਖ ਕਹੀਐ ਜਿਸ ਹਰ ਨਾਮ ਸੁਣਿਆ ਮਨ ਅਨੰਦ ਭਇਆ। ਧੰਨ ਧੰਨ ਸੋ ਗੁਰਸਿੱਖ ਕਹੀਐ ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ ਜੋ ਗੁਰ ਕੈ ਭਾਣੈ ਗੁਰਸਿੱਖ ਚਲਿਆ। ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ ਜੋ ਗੁਰ ਕੈ ਭਾਣੈ ਗੁਰਸਿੱਖ ਚਲਿਆ। ਵਡਹੰਸ ਕੀ ਵਾਰ ਮਹੱਲਾ ਚੌਥਾ। ਇੱਥੇ ਸਤਿਗੁਰ ਚਰਨੀ ਪਰਨ ਹਾਰੇ ਗੁਰਸਿੱਖ ਨੂੰ ਮੁਖੋਂ ਗੁਰਮਤਿ ਨਾਮ ਉਚਰਨ ਹਾਰੇ ਗੁਰਸਿੱਖ ਨੂੰ ਹਰ ਨਾਮ ਦੀ ਮਹਿਮਾ gurbani ਅੰਮ੍ਰਿਤ ਬਾਣੀ ਸੁਣ ਕੇ ਆਨੰਦ ਚਿੱਤ ਹੋਣ ਵਾਲੇ ਗੁਰਸਿੱਖ ਨੂੰ, ਸਤਿਗੁਰ ਸੇਵਾ ਕਰ ਨਾਮ ਪ੍ਰਾਪਤ ਕਰਨ ਹਾਰੇ ਗੁਰਸਿੱਖ ਨੂੰ ਗੁਰੂ ਕੈ ਭਾਣੇ ਅੰਦਰ ਚੱਲਣ ਹਾਰਾ ਗੁਰਸਿੱਖ ਦੱਸਿਆ ਹੈ। ਭਾਵ ਗੁਰੂ ਕੇ ਭਾਣੇ ਅੰਦਰ ਚੱਲਣ ਵਾਲਾ ਗੁਰਸਿੱਖ ਉਹੀ ਹੈ ਜੋ ਪਹਿਲੀਆਂ ਚੌਹਾਂ ਤੁਕਾਂ ਅੰਦਰ ਗੁਰਮਤਿ ਨਾਮ ਦੀ ਕਮਾਈ ਕਰਨ ਹਾਰਾ ਗੁਰਸਿੱਖ ਵਿਵੇਕੀ ਹੈ। ਗੁਰਮਤਿ ਨਾਮ ਦੀ ਚੌਹਾਂ ਤੁਕਾਂ ਅੰਦਰ ਵੱਖੋ ਵੱਖ ਦੱਸੀ ਵਿਵੇਕ ਕਮਾਈ ਦੇ ਕਮਾਵਣ ਹਾਰੇ ਗੁਰਸਿੱਖ ਨੂੰ ਗੁਰੂ ਸਾਹਿਬ ਧੰਨਤਾ ਯੋਗ ਆਖਦੇ ਹਨ ਅਤੇ ਧੰਨ ਧੰਨ ਆਖ ਕੇ ਵਡਿਆਉਂਦੇ ਹਨ ਅਤੇ ਚੌਹਾਂ ਤੁਕਾਂ ਅੰਦਰ ਦਰਸਾਈ ਸਾਂਝੀ ਅਤੇ ਸਮੁੱਚੀ ਕਮਾਈ ਵਾਲੇ ਗੁਰਸਿੱਖ ਵਿਵੇਕੀ ਨੂੰ ਪਿਛਲੀ ਭੋਗ ਵਾਲੀ ਪੰਜਵੀਂ ਤੁਕ ਅੰਦਰ ਗੁਰ ਕੇ ਭਾਣੇ ਅੰਦਰ ਚੱਲਣ ਹਾਰੇ ਸਚਿਆਰ ਸਿੱਖ ਦੀ ਪਦਵੀ ਦੇ ਕੇ ਇੱਥੋਂ ਤਾਈਂ ਵਡਿਆਉਂਦੇ ਹਨ ਕਿ ਐਸੇ ਗੁਰੂ ਕੇ ਭਾਣੇ ਅੰਦਰ ਚੱਲਣ ਵਾਲੇ ਗੁਰਸਿੱਖ ਨੂੰ ਸਾਡੀ ਸਦਾ ਸਦਾ ਨਮਸਕਾਰ ਜੋਹਾਰ ਹੈ। ਧੰਨ ਗੁਰੂ ਜੋ ਆਪਣੇ ਗੁਰਸਿੱਖਾਂ ਨੂੰ ਏਵੜ ਉੱਚੀਆਂ ਪਦਵੀਆਂ ਵਾਲੀ ਵਡਿਆਈ ਦਿੰਦੇ ਸਨਮਾਨਦੇ ਹਨ, ਪਰੰਤੂ ਇਹ ਸਾਰੀ ਮਹਿਮਾ ਵਡਿਆਈ ਸਪੰਨ ਸਨਮਾਨ ਨਾਮ ਦੀ ਗੁਰਮਤਿ ਕਮਾਈ ਨੂੰ ਹੈ, ਜੋ ਕੇਵਲ ਗੁਰੂ ਕੀ ਹੁਕਮ ਰਜ਼ਾ ਵਿੱਚ ਚੱਲਣ ਕਰਕੇ ਅਥਵਾ ਗੁਰੂ ਕੇ ਭਾਣੇ ਵਿੱਚ ਆਉਣ ਕਰਕੇ ਹੀ ਗੁਰਸਿੱਖਾਂ ਪਾਸੋਂ ਹੋਣੀ ਸੰਭਵ ਹੈ। ਹੁਕਮ ਜਿਨ੍ਹਾਂ ਨੂੰ ਮਨਾਇਆ, ਤਿਨ ਅੰਤਰ ਸ਼ਬਦ ਵਸਾਇਆ, ਸਹੀਆਂ ਸੇ ਸੁਹਾਗਣੀ ਜਿਨ ਸਹਿ ਨਾਲ ਪਿਆਰ ਜੀਓ। ਜਿਨ੍ਹਾਂ ਭਾਣੇ ਕਾ ਰਸ ਆਇਆ, ਜਿਨ੍ਹਾਂ ਭਾਣੇ ਕਾ ਰਸ ਆਇਆ, ਤਿਨ ਵਿੱਚੋਂ ਭਰਮ ਚੁਕਾਇਆ। ਨਾਨਕ ਸਤਿਗੁਰ ਐਸਾ ਜਾਣੀਐ, ਜੋ ਸਭ ਸੈ ਲਏ ਮਿਲਾਏ ਜੀਓ। ਸ੍ਰੀ ਰਾਗ ਮਹੱਲਾ ਪਹਿਲਾ। ਭਾਵ ਜਿਨ੍ਹਾਂ ਨੂੰ ਹੁਕਮ ਮਨਾਇਆ ਹੈ, ਤਿਨ੍ਹਾਂ ਦੇ ਅੰਤਰ ਸ਼ਬਦ ਨਾਮ ਵਸਾਇਆ ਹੈ, ਕਿਉਂਕਿ ਇੱਕੋ ਨਾਮ ਹੁਕਮ ਹੈ। ਇਸ ਕਰਕੇ ਨਾਮ ਤੋਂ ਵੱਧ ਕੇ ਹੋਰ ਕੋਈ ਹੁਕਮ ਮੰਨਣ ਯੋਗ ਨਹੀਂ। ਇਸ ਕਰਕੇ ਨਾਮ ਤੋਂ ਵੱਧ ਕੇ ਹੋਰ ਕੋਈ ਹੁਕਮ ਮੰਨਣ ਯੋਗ ਨਹੀਂ। ਤਾਂ ਤੇ ਜਿਸ ਜਨ ਦੇ ਅੰਦਰ ਨਾਮ ਵਸ ਗਿਆ, ਮਾਨੋ ਉਸਨੇ ਸਭ ਹੁਕਮ ਮੰਨ ਲਏ। ਭਾਵ ਨਾਮ ਰੂਪੀ ਸਾਰ ਅਤੇ ਅਪਾਰ ਹੁਕਮ ਮੰਨਣ ਵਾਲਿਆਂ ਲਈ ਸਤਿਗੁਰ ਦੇ ਹਰੇਕ ਹੁਕਮ ਰਜ਼ਾ ਅੰਦਰ ਚੱਲਣਾ ਗੁਰਸਿੱਖ ਵਿਵੇਕੀ ਜਨ ਦੇ ਗੁਰਮੁਖ ਸੁਭਾਵ ਦੀ ਸੁਤੇ ਸਿੱਧ ਗੁਰਮਤਿ ਰਹਿਣੀ ਹੈ। ਗੁਰੂ ਕਰਤਾਰ ਦਾ ਸਦਾ ਆਗਿਆਕਾਰੀ ਅਤੇ ਹੁਕਮੀ ਬੰਦਾ ਰਹਿਣਾ ਉਸ ਦਾ ਸਹਿਜ ਗੁਰਮਤਿ ਕਰਤੱਵ ਹੈ। ਉਹ ਗੁਰੂ ਦੇ ਕਿਸੇ ਹੁਕਮ ਨੂੰ ਵੀ ਉਲੰਘਣ ਨਹੀਂ ਕਰ ਸਕਦਾ। ਉਹ ਗੁਰੂ ਦੇ ਕਿਸੇ ਹੁਕਮ ਨੂੰ ਵੀ ਉਲੰਘਣ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।